ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾ ਰਹੇ ਹਾਂ ਜੀ ਔਲਿਆਂ ਦਾ ਜੂਸ। ਇਹ ਔਲਿਆਂ ਦੀਆਂ ਵਿੱਚੋਂ ਮੈਂ ਹੜਕਾਂ ਅੱਡ ਕਰਤੀਆਂ, ਕੱਟ ਲਏ। ਛੋਟੀ ਜਿਹੀ ਵੀਡੀਓ ਬਣਾਵਾਂਗੇ। ਜਿਹੜਾ ਇਹ ਔਲਿਆਂ ਦਾ ਜੂਸ ਹੈ, ਇਹ ਵਿਟਾਮਿਨ ਸੀ ਨਾਲ ਭਰਪੂਰ ਹੈ। ਇਹ ਅੱਖਾਂ ਵਾਸਤੇ, ਵਾਲਾਂ ਵਾਸਤੇ, ਪੇਟ ਵਾਸਤੇ, ਲੀਵਰ ਵਾਸਤੇ ਬਹੁਤ ਵਧੀਆ ਚੀਜ਼ ਹੈ। ਵੀ ਦੇਸੀ ਚੀਜ਼ ਹੈ, ਕੋਈ ਦਵਾਈ ਨਹੀਂ ਹੈਗੀ ਇਹ ਵੀ ਹਾਂ ਇਹ ਨੁਕਸਾਨ ਕਰਦੀ ਹੈ। ਜਿਹਦਾ ਕੌਣ ਇਹਨੂੰ ਲੈ, ਇਹਨੂੰ ਸਾਰੇ ਲੈ ਸਕਦੇ ਆ, ਸਾਰੇ ਰੋਗਾਂ ਵਾਲੇ। ਸਭ ਤੋਂ ਵੱਧ ਫਾਇਦਾ ਤਾਂ ਇਹ ਕਰਦਾ ਮੋਟਾਪੇ ਦਾ ਤੇ ਵਾਲਾਂ ਦਾ ਤੇ ਅੱਖਾਂ ਦਾ, ਠੀਕ ਹੈ ਜੀ। ਬਾਕੀ ਤੁਹਾਡਾ ਹਾਜ਼ਮਾ ਇਹ ਇੰਨਾ ਵਧੀਆ ਬਣਾਉਂਦਾ ਤੇ ਬਾਕੀ ਤੁਹਾਡੇ ਜਿਹੜੇ ਚਿਹਰੇ ਤੇ ਗਲੋ ਲਿਆਉਂਦਾ, ਉਹ ਵੱਖਰੀ ਗੱਲ ਹੈ। ਇਹ ਜੂਸ 'ਚ ਇੰਨੀ ਕੁ ਪਾਵਰ ਆ ਵੀ ਇਹ ਤੁਹਾਡੇ ਪੇਟ ਦੇ ਰੋਗ, ਪੇਟ ਦੀਆਂ ਬਿਮਾਰੀਆਂ, ਚਿਹਰੇ ਰਿਲੇਟਡ ਬਿਮਾਰੀ ਬਿਮਾਰੀਆਂ, ਜਿਵੇਂ ਆਪਣੇ ਚਿਹਰਾ ਖਰਾਬ ਜਿਹਾ ਹੋ ਜਾਂਦਾ, ਇਹ 'ਚ ਵਿਟਾਮਿਨ ਸੀ ਨਜਾਇਜ਼ ਹੁੰਦਾ ਜੀ। ਇਹ ਚਿਹਰੇ ਤੇ ਗਲੋ ਲਿਆਉਂਦਾ, ਵਾਲਾਂ ਤੇ ਗਲੋ ਲਿਆਉਂਦਾ, ਜਾਣੀ ਕਿ ਸੋਨੇ 'ਤੇ ਸੁਹਾਗਾ। ਸਭ ਤੋਂ ਬੈਸਟ ਜੂਸ ਜੇ ਮੰਨਿਆ ਜਾਂਦਾ ਤਾਂ ਆਂਵਲੇ ਦਾ ਮੰਨਿਆ ਜਾਂਦਾ। ਪਹਿਲੇ ਨੰਬਰ ਤੇ ਜੀ ਜੂਸ ਆਂਵਲੇ ਦਾ ਆਉਂਦਾ। ਉਹ ਹੁਣ ਤੁਹਾਨੂੰ ਆਪਾਂ ਕੱਢ ਕੇ ਦੱਸਦੇ ਹਾਂ ਵੀ ਕਿਵੇਂ ਬਣਾਉਣੇ ਹੈਗੇ ਤੇ ਕਿਵੇਂ ਸਟਾਰਟਿੰਗ ਕਰਦੇ ਆ ਇਹਦੀ। ਦੇਖਦੇ ਹਾਂ ਕਰਕੇ ਜੀ ਦੇਸੀ ਤਰੀਕਾ। ਲਾਈਟ ਹੈ ਨਹੀਂ ਦੇਖੋ, ਓ ਨੋ,
ਪਲੱਗ ਨਹੀਂ ਪਾਇਆ ਤੁਸੀਂ, ਬੰਦ ਰੱਖੀ ਕਿਤੇ ਇੱਧਰੋਂ ਚੱਲਦਾ ਹੋਵੇ।
ਨਹੀਂ ਬੰਦੀ ਹੈ। ਇਹ ਬੜਾ ਪਤਾ ਮੈਂ ਥੋੜਾ ਥੋੜਾ ਕਿਉਂ ਫੇਰਦੀ ਆ ਵੀ ਜੀ ਜੂਸਰ ਖਰਾਬ ਨਾ ਹੋਵੇ, ਕਿਉਂਕਿ ਔਲੇ ਥੋੜੇ ਜਿਹੇ ਕਰੜੇ ਹੁੰਦੇ। ਇਹਨਾਂ ਦੇ ਵਿੱਚ ਮੈਂ ਪਾਣੀ ਪਾਇਆ ਹੋਇਆ ਜੀ ਥੋੜਾ ਕੁ, ਅੱਧੀ ਕੁ ਕੜਛੀ। ਆ ਵੀ ਇੱਥੇ ਦੇ ਵਿੱਚ ਹੀ
ਆਪਣੇ ਔਲੇ ਹੋ ਚੁੱਕੇ ਆ ਜੀ ਗ੍ਰਾਈਂਡ। ਮੈਂ ਤਾਂ ਜੂਸਰ ਵਾਲਾ ਜੱਗ ਹੈ, ਆਪਾਂ ਨੂੰ ਗ੍ਰਾਈਂਡ ਕਰਾਂਗੇ ਕਿਉਂਕਿ ਉਹ ਕਰਨਾ ਨਾ ਗ੍ਰਾਈਂਡ ਹੀ ਕਰਤੇ ਔਲੇ। ਹੁਣ ਆਪਾਂ ਨੂੰ ਨਿਚੋੜਾਂਗੇ ਖੱਦਰ ਦੇ ਪੌਣੇ ਨਾਲ, ਚਾਹ ਭੁੰਨਣੀ ਨਾਲ ਨਹੀਂ, ਖੱਦਰ ਦੇ ਪੌਣੇ ਨਾਲ ਆਪਾਂ। ਆਹ ਲਓ ਜੀ, ਆਪਣਾ ਪੌਣਾ ਆ ਚੁੱਕਿਆ ਜੀ।
ਜਿਹੜਾ ਔਲਾ ਜੀ, ਉਹਦੀ ਆਪਾਂ ਇੱਕ ਤਰ੍ਹਾਂ ਦੀ ਚਟਣੀ ਬਣਾ ਲਈ। ਬਾਕੀ ਦੇ ਔਲੇ ਵੀ ਆਪਾਂ ਪਾ ਕੇ ਥੋੜਾ ਜਿਹਾ ਆਪਾਂ ਇਹ 'ਚ ਪਾਣੀ ਪਊਗਾ ਜੀ। ਕਿਤੇ ਸੋਚੀ ਜਾਓਗੇ ਵੀ ਮੈਂ ਪਾਣੀ ਨਹੀਂ ਪਾਇਆ, ਪਾਣੀ ਪਾਇਆ। ਲੋਕ ਤੁਹਾਨੂੰ ਵੀਡੀਓ 'ਚ ਅੱਧੀ ਦਿਖਾਉਂਦੇ ਹੁੰਦੇ ਆ।
ਪਾਣੀ ਪੈਂਦਾ ਕਿਉਂਕਿ ਔਲੇ 'ਚ ਇੰਨਾ ਰਸ ਨਹੀਂ ਹੁੰਦਾ ਜੀ। ਇਹ ਤਾਂ ਸਮਝੋ ਕਿ ਔਲਾ ਤਾਂ ਜੇ ਕੋਈ ਜੀ ਮਤਲਬ ਲਿਕੁਇਡ ਵਾਲੀ ਕੋਈ ਵੀ ਫਲ ਆ ਜਿਹ 'ਚ ਮਤਲਬ ਲਿਕੁਇਡ ਹੁੰਦਾ, ਵੀ ਸੇਬ ਹੋਇਆ ਜਾਂ ਸੰਤਰਾ ਹੋਇਆ, ਉਹ 'ਚ ਤਾਂ ਤਾਂ ਕਰਕੇ ਪਾ ਦਿੰਦੇ ਕਿਉਂਕਿ ਉਹਨਾਂ 'ਚ ਲਿਕੁਇਡ ਹੁੰਦਾ ਗਾ। ਔਲੇ 'ਚ ਖੁਦ 'ਚ ਰਸ ਨਹੀਂ ਹੁੰਦਾ।
ਇਹ 'ਚ ਪਾਣੀ ਪੈਂਦਾ ਜੀ, ਲੋਕ ਅੱਧੀ ਵੀਡੀਓ ਦਿਖਾਉਂਦੇ ਆ, ਫਿਰ ਤੁਹਾਡੇ ਵਰਗੇ ਮੱਥਾ ਮਾਰੀ ਜਾਂਦੇ ਰਹਿੰਦੇ ਆ।
ਵੀਡੀਓ ਆਪਣੇ ਪਾਣੀ ਪੈਂਦਾ ਗਾ ਦੇਖੋ।
ਆਹ ਲਓ ਜੀ, ਆਪਾਂ ਨਾ ਜਿਹੜੇ ਔਲੇ ਆ
ਵੈਸੇ ਤਾਂ ਰਸਤਾ ਤਾਂ ਨਿਕਲ ਆਇਆ ਵੀ ਆਉਣ ਲੱਗ ਗਿਆ ਰਸਤਾ ਹਜੇ।
ਆਪਾਂ ਗ੍ਰਾਈਂਡ ਕਰਕੇ ਖੱਦਰ ਦੇ ਪੌਣੇ 'ਚ ਪਾ ਲਏ। ਤੁਸੀਂ ਮਲਮਲ 'ਚ ਵੀ ਪਾ ਸਕਦੇ ਹੋ, ਬਸ ਉਹਦੇ ਵਿੱਚ ਪਾਉਣਾ ਇਹਨਾਂ ਦਾ ਵੀ ਜਿਹਦੇ ਵਿੱਚ ਇਹ ਔਲਿਆਂ ਦਾ ਉਹ ਨਿਕਲੇ ਨਾ, ਜਿਹੜਾ ਉਹ ਹੁੰਦਾ ਵੇਸਟ ਜਿਹਾ ਨਾ। ਦੇਖੋ ਜੀ, ਦੀਪੂ ਜੂਸ ਕੱਢੀ ਜਾਂਦਾ ਔਲਿਆਂ ਦਾ। ਇਹਨੂੰ ਆਪਾਂ ਇਹਦੇ ਵਿੱਚ ਕੰਚ ਦੇ ਜੱਗ 'ਚ ਪਾ ਕੇ ਧਰਾਂਗੇ, ਕਿਉਂਕਿ ਜੂਸ ਕੋਈ ਵੀ ਤੁਸੀਂ ਲੰਮੇ ਸਮੇਂ ਲਈ ਕੱਢ ਕੇ ਧਰਨਾ, ਉਹਨੂੰ ਕੰਚ ਦੇ ਭਾਂਡੇ 'ਚ ਪਾਓ, ਕੰਚ ਦਾ ਹੋਵੇ ਜਾਂ ਚੀਨੀ ਦਾ ਹੋਵੇ।
ਜਿਹੜਾ ਦਾ ਗੁੱਦਾ ਹੋਊਗਾ ਆਪਣਾ, ਜਿਹੜਾ ਮਟੀਰੀਅਲ ਬਚਿਆ ਹੋਇਆ ਗੁੱਦਾ ਆ, ਉਹਨੂੰ ਆਪਾਂ ਪਾਵਾਂਗੇ ਕੈਰੀ 'ਚ। ਪ੍ਰੋਟੀਨ ਜਿਹੜਾ ਮਾੜਾ ਮੋਟਾ ਬਚ ਗਿਆ ਆਪਣੇ ਬੂਟੇ ਨੂੰ ਪਾਵਾਂਗੇ।
ਯੈਸ, ਤੁਸੀਂ ਇਹਦੀ ਔਲਿਆਂ ਦੇ ਜਿਹੜਾ ਗੁੱਦਾ ਬਚਿਆ ਉਹਦੀ ਚਟਨੀ ਬਣਾ ਕੇ ਵੀ ਖਾ ਸਕਦੇ ਹੋ, ਨਮਕ ਮਿਰਚ ਪਾ ਕੇ, ਅਗਰ ਤੁਸੀਂ ਖਾ ਸਕਦੇ ਹੋ ਤਾਂ ਠੀਕ ਹੈ। ਇਹਦੇ ਵਿੱਚ ਟਮਾਟਰ ਪਾ ਕੇ ਇਹਦੀ ਚਟਨੀ ਬਹੁਤ ਟੇਸਟੀ ਬਣਦੀ ਹੈ। ਜਿਹੜਾ ਜਿਹੜਾ ਵਿੱਚੋਂ ਵੇਸਟ ਨਿਕਲਿਆ ਨਾ ਜੀ ਔਲਿਆਂ ਦਾ, ਇਹਦੇ ਵਿੱਚ ਤੁਸੀਂ ਟਮਾਟਰ ਪਾ ਕੇ ਇਹਨੂੰ ਗ੍ਰਾਈਂਡ ਕਰਕੇ ਇਹਦੀ ਚਟਨੀ ਬਹੁਤ ਵਧੀਆ ਬਣਾ ਸਕਦੇ ਹੋ, ਜੀਰਾ ਪਾ ਕੇ।
ਆਹ ਦੇਖੋ, ਚਲੋ ਉਹ ਲਿਆਵਾਂ ਮੈਂ ਬਾਟੀ ਲਿਆਵਾਂ ਨਾ, ਬਾਟੀ 'ਚ ਕੱਢ ਲਾ ਉਹਨੂੰ ਗੁੱਦੇ।
ਹੈਂ, ਗੁੱਦ ਨੂੰ ਕੱਢ ਦੇ, ਮੈਂ ਲਿਆਉਣੀ ਹੈ।
ਹਾਂ, ਵੀਡੀਓ ਤਾਂ ਬੰਦ ਕਰ ਲਾ।
ਵੀਡੀਓ ਬੰਦ ਕਰਨ ਨੂੰ ਕੀ ਹੈ, ਰੀਅਲ 'ਚ ਦਿਖਾਓ ਸਾਰਾ ਅਗਲਿਆਂ ਨੂੰ ਵੀ ਭਾਈ ਆਹ ਕੁਛ ਐਵੇਂ ਹੁੰਦਾ। ਆਹ ਦੇਖੋ ਜੀ, ਜੂਸ ਤਾਂ ਜੱਗ 'ਚੋਂ ਵਧੂਗਾ ਜੀ। ਆਪਾਂ ਨੂੰ ਕਣਕ ਦਾ ਭਾਂਡਾ ਨਾ ਆਪਣੇ ਕੋਲੇ ਕੋਈ ਹੋਰ ਵੀ ਭਾਲਾਂਗੇ, ਛੋਟਾ ਰਹਿ ਗਿਆ, ਕੋਈ ਹੋਰ ਸ਼ੀਸ਼ੀ ਭਾਲ ਲਾਂਗੇ, ਪਰ ਪਾਵਾਂਗੇ ਆਪਾਂ।
ਆਹ ਦੇਖੋ ਕਿੰਨਾ ਗੁੱਦਾ ਨਿਕਲਿਆ।
ਤੁਹਾਨੂੰ ਪੀਣ ਦਾ ਤਰੀਕਾ ਵੀ ਦੱਸੂੰਗੀ ਮੈਂ। ਦੀਪੂ, ਕਣਕ ਦਾ ਗਲਾਸ ਆਪਣੇ ਇੱਕ ਵੀ ਨਹੀਂ, ਸਾਰੇ ਹੀ ਉੱਡ ਉੱਡ ਗਏ ਹੈਗਾ ਉਹ
ਗਿਫਟ ਕਰਤੇ ਮੇਰੇ ਹਿਸਾਬ ਨਾਲ ਤੁਸੀਂ।
ਲੈ ਦੀਪੂ, ਧਰ ਕੇ
ਆਹ ਲਓ ਜੀ ਆਪਣਾ ਦੂਜਾ
ਇਹਨੂੰ ਹੈ ਹੱਥ ਫੜ, ਹੱਥ ਦੇ ਨਾਲ ਫੜ ਲਾ, ਥੱਲੇ ਨਾ ਜਾਵੇ ਵਾਲਾ।
ਕੱਢਣਾ ਪਊਣਾ ਇਹ। ਵੀਡੀਓ ਤੁਸੀਂ ਐਂ ਕਰੋ ਨਾ, ਦੋ ਮਿੰਟ ਪੋਜ਼ ਕਰ ਲਓ, ਵੀਡੀਓ ਪੋਜ਼ ਕਰਕੇ ਮਟੀਰੀਅਲ ਕੱਢ ਲਓ।
ਹੂੰ ਇੱਥੋਂ ਹੋਊ ਪੋਜ।
ਹਾਂ ਹਾਂ, ਇੱਥੋਂ ਜਿਹੜਾ ਆਪਣਾ ਥੋੜ੍ਹਾ ਜਿਹਾ ਬਾਕੀ ਦਾ ਮਾਲ ਬਚਦਾ ਸੀ, ਆਪਾਂ ਉਹ ਨਿਚੋੜਦੇ ਹਾਂ।
ਇਹ ਮੈਂ ਦੀਪੂ ਨੂੰ ਤਾਂ ਕਿਹਾ ਨਿਚੋੜਨ ਨੂੰ ਜੀ, ਮੇਰੇ ਹੱਥਾਂ 'ਚ ਤਾਂ ਇੰਨੀ ਜਾਨ ਹੈ ਨਹੀਂ, ਕਿਉਂਕਿ ਇਹ ਜ਼ੋਰ ਨਾਲ ਨੁੱਚੜਦਾ। ਖੱਦਰ ਦੇ ਪੌਣੇ 'ਚ ਥੋੜ੍ਹਾ ਜਿਹਾ ਸਫਾਈ ਨਾਲ ਆਉਂਦਾ। ਅਗਰ ਤੁਸੀਂ ਕੋਈ ਹੋਰ ਕੱਪੜਾ ਲੈਣਾ ਤਾਂ ਉਹ ਵੀ ਲੈ ਸਕਦੇ ਹੋ, ਬਟ ਇਹ ਖੱਦਰ ਦੇ ਪੌਣੇ ਨਾਲ ਨਾ ਬਾਹਲੀ ਸਫਾਈ ਨਾਲ ਜੂਸ ਆਉਂਦਾ, ਇੰਨਾ ਵਧੀਆ ਜੂਸ ਆਉਂਦਾ ਤੁਸੀਂ ਸੋਚ ਹੀ ਨਹੀਂ ਸਕਦੇ।
ਆਹ ਹੁਣ ਆਪਾਂ ਕਿਆਰੀ 'ਚ ਪਾ ਕੇ ਆਵਾਂਗੇ ਜਿਹੜਾ,
ਦੀਪੂ ਤਾਂ ਕੈਰੀ 'ਚ ਪਾ ਕੇ ਆਊਗਾ। ਵੈਸੇ ਤੁਸੀਂ ਇਹਦੇ ਵਿੱਚ ਟਮਾਟਰ ਪਾ ਕੇ ਨਾ ਤੁਸੀਂ ਇਹਦੀ ਚਟਨੀ ਬਣਾ ਸਕਦੇ ਹੋ, ਬਹੁਤ ਟੇਸਟੀ ਬਣਦੀ ਹੈ ਜੀ।
ਕਿਉਂਕਿ ਸ਼ਹਿਰ 'ਚ ਰਹਿੰਦੇ ਆ ਜੀ, ਪ੍ਰੋਟੀਨ ਇੰਨਾ ਬੂਟਿਆਂ ਨੂੰ ਮਿਲਦਾ ਨਹੀਂ।
ਆਹ ਲਓ ਜੀ, ਹੁਣ ਆਪਾਂ ਜਿਹੜਾ ਔਲੇ ਦਾ ਜੂਸ ਕੱਢਿਆ, ਇਹਨੂੰ ਆਪਾਂ ਕਣਕ ਦੀ ਬੋਤਲ ਦੇ ਵਿੱਚ ਪਾਵਾਂਗੇ। ਇਹਨੂੰ ਕਣਕ ਜਾਂ ਚੀਨੀ 'ਚ ਪਾਉਣਾ ਵੀਰੇ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ। ਆਹ ਦੇਖੋ ਜੀ, ਓਕੇ, ਆਹ ਦੇਖੋ ਜੀ ਭਰ ਗਿਆ।
ਆਪਾਂ ਬੂਟੇ ਭਰਨੇ ਕੰਮ ਹੀ।
ਇਹਨੂੰ ਆਪਾਂ ਇਹਨੂੰ ਫਰਿੱਜ 'ਚ ਰੱਖਣਾ ਜੀ, ਬਾਹਰ ਨਹੀਂ ਰੱਖਣਾ। ਜਿਹੜਾ ਬਾਕੀ ਦਾ ਜੂਸ ਬਚ ਗਿਆ ਉਹ ਆਪਾਂ ਪਾਵਾਂਗੇ ਜੀ ਕਿਸੇ ਹੋਰ ਕੰਚ ਦੀ ਸ਼ੀਸ਼ੀ 'ਚ। ਅਤੇ ਹੁਣ ਮੈਂ ਤੁਹਾਨੂੰ ਜੂਸ ਪੀਣ ਦਾ ਤਰੀਕਾ ਵੀ ਦੱਸਦੀ ਹਾਂ, ਤੁਸੀਂ ਪੀਣਾ ਕਿੰਨਾ, ਵੱਧ ਘੱਟ ਨਹੀਂ ਪੀਣਾ, ਕਿਉਂਕਿ ਔਲੇ 'ਚ ਗੁਣ ਬਹੁਤ ਹੁੰਦੇ ਆ, ਗੁਣਾਂ ਤੋਂ ਭਰਪੂਰ ਹੁੰਦਾ ਇਹ। ਵੈਸੇ ਇੱਕ ਨਾ ਇੱਕ ਕੰਚ ਦਾ ਗਲਾਸ ਆਉਂਦਾ ਛੋਟਾ ਜਿਹਾ ਜੀ, ਮੈਂ ਉਹ ਲੈ ਕੇ ਆਉਂਗੀ, ਉਹਦਾ ਮੇਜਰਮੈਂਟ ਬਾਹਲਾ ਵਧੀਆ ਹੁੰਦਾ। ਆਪਾਂ ਕੋਈ ਵੀ ਜੂਸ ਪੀਣਾ ਨਾ ਉਹ ਪਾ ਕੇ ਉਹ ਉਹਦੇ ਨਾਲ ਮਿਲ ਲੇ, ਬਹੁਤ ਵਧੀਆ ਚੀਜ਼ ਹੁੰਦੀ ਆ ਉਹ। ਉਹ ਦੀਪੂ ਉੱਧਰ ਵਗ ਗਿਆ ਜੀ ਕਿਆਰੀ 'ਚ, ਅਤੇ ਮੈਂ ਤੁਹਾਡੇ ਸਾਹਮਣੇ ਜੂਸ ਦੱਸਦੀ ਹਾਂ ਕਿੰਨਾ ਪੀਣਾ।
ਨਾ ਲਓ ਜੀ, ਇੰਨਾ ਕੁ ਜੂਸ ਪਾਉਣਾ, ਜਾਣੀ ਕਿ ਤਿੰਨ ਚਾਰ ਚਮਚੇ ਜੂਸ ਪਾਉਣਾ, ਜ਼ਿਆਦਾ ਨਹੀਂ ਪਾਉਣਾ, ਜ਼ਿਆਦਾ ਨਹੀਂ ਪੀਣਾ। ਇਹਦੇ ਵਿੱਚ ਤਿੰਨ ਚਾਰ ਔਲੇ ਆ ਚੁੱਕੇ ਆ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਪੀ ਕੇ ਦੀਪੋ ਆਏਂਗੇ ਨਾ ਪੁੱਤ, ਮੈਂ ਜੀ ਥੋੜ੍ਹਾ ਜਿਹਾ ਪਾਣੀ ਮਿਲਾਉਣੀ ਹੈ ਜੀ, ਕਿਉਂਕਿ ਇਹ ਨਿਰਾ ਪੀਣਾ ਬਹੁਤ ਔਖਾ ਹੈ। ਆਹ ਤੁਹਾਨੂੰ ਦੱਸਿਆ ਸੀ ਆਪਾਂ ਦੋ ਤਿੰਨ ਚਮਚੇ 'ਚ ਪਾ ਕੇ ਬਾਕੀ ਪਾਣੀ ਪਾਇਆ ਜੀ। ਹੁਣ ਆਪਾਂ ਇਹਨੂੰ ਪੀਂਦੇ ਹਾਂ। ਜਦੋਂ ਤੁਸੀਂ ਕੋਈ ਵੀ ਜੂਸ ਪੀਣਾ ਆਪਦੀ ਸਿਹਤ ਰਿਲੇਟਡ, ਉਦੋਂ ਅੱਧਾ ਘੰਟਾ ਬਾਅਦ ਉਸ ਕੋਈ ਖਾਣਾ ਪੀਣਾ ਨਹੀਂ ਹੁੰਦਾ। ਹੁਣ ਮੇਰੀ ਚਾਹ ਚੂਹ ਤਾਂ ਪੀਤੀ ਹੋਈ ਹੈ, ਕਿਉਂਕਿ ਨੌ ਦਸ ਦਾ ਟਾਈਮ ਹੋਇਆ ਪਿਆ, ਤੇ ਜੂਸ ਕੋਈ ਵੀ ਪੀਓ ਉਦੋਂ ਅੱਧਾ ਘੰਟਾ ਬਾਅਦ ਕੁਛ ਨਾ ਖਾਓ ਪੀਓ, ਕਿਉਂਕਿ ਜਿਹੜਾ ਜੂਸ ਹੁੰਦਾ ਨਾ ਤੁਹਾਡੀ ਬਾਡੀ ਨੂੰ ਵਾਸ਼ ਕਰਦਾ, ਵੀ ਇੰਨਾ ਵਧੀਆ ਵਾਸ਼ ਕਰਦਾ ਤੁਸੀਂ ਸੋਚ ਨਹੀਂ ਸਕਦੇ। ਤੁਸੀਂ ਇਹਦੇ ਵਿੱਚ ਅਦਰਕ ਦੀਆਂ ਵੀ ਬੂੰਦਾਂ ਪਾ ਸਕਦੇ ਹੋ, ਜਿਨ੍ਹਾਂ ਨੂੰ ਛਾਤੀ ਦਾ ਰੋਗ ਹੈ, ਸਾਹ ਦਾ ਰੋਗ ਕਹਿ ਦਿੰਦੇ ਆਪਾਂ, ਉਹ ਇਹਦੇ ਵਿੱਚ ਅਦਰਕ ਵੀ ਪਾ ਸਕਦੇ ਆ। ਪੀਣਾ ਤੁਸੀਂ ਸਿਪ ਸਿਪ ਕਰਕੇ ਆ,
ਕਹਿਣ ਦਾ ਬਾਬਾ ਸਵਾਦ ਆ ਕੇ ਪੀਣਾ ਹੈ ਮੀ।
ਸਵਾਦ ਨਹੀਂ ਜੂਸ ਪੀ, ਜਿੰਨਾ ਆਪਾਂ ਹੌਲੀ ਚੀਜ਼ ਪੀਂਦੇ ਹਾਂ ਉਨੀ ਹਜ਼ਮ ਹੁੰਦੀ ਹੈ। ਆਹ ਆਪਣਾ ਜੂਸ ਦਾ ਇੱਕ ਜੱਗ ਭਰਤਾ ਕੰਚ ਦਾ ਜੀ, ਬਾਕੀ ਉਹ ਪਿਆ ਆਪਾਂ ਉਹ ਕੰਚ ਦੇ ਭਾਂਡਾ ਹੋਰ ਭਾਲ ਕੇ ਉਹ 'ਚ ਪਾਵਾਂਗੇ। ਸੋ ਇਹ ਜੂਸ ਪੀਣ ਦੇ ਫਾਇਦੇ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਵੀ ਜਿਨ੍ਹਾਂ ਦਾ ਪੇਟ ਖਰਾਬ ਰਹਿੰਦਾ, ਜਿਨ੍ਹਾਂ ਨੂੰ ਅਲਸਰ ਆ ਉਹ ਵੀ ਇਹਨੂੰ ਪੀ ਸਕਦੇ ਆ, ਸਿਰ ਦੁਖਦਾ, ਮਾਈਗ੍ਰੇਨ ਹੈ, ਥਾਇਰਾਇਡ ਹੈ, ਸਾਰਿਆਂ ਵਾਸਤੇ ਇਹ ਇੱਕ ਹੀ ਮਤਲਬ ਜੂਸ ਇੰਨਾ ਪਾਵਰਫੁੱਲ ਆ ਤੁਸੀਂ ਸੋਚ ਨਹੀਂ ਸਕਦੇ। ਇੰਨੀ ਵਧੀਆ ਚੀਜ਼ ਆ, ਕਬਜੀ ਇਹ ਨਹੀਂ ਛੱਡਦਾ। ਕਿਹਨੂੰ ਕਬਜੀ ਹੁੰਦੀ ਉਹਦੇ ਲਈ ਤੇ ਇਹ ਕਬਜੀ ਵਾਲੇ ਤਾਂ ਇਹਨੂੰ ਖਾਲੀ ਪੇਟ ਪੀਣ ਜੀ, ਚਾਰ ਪੰਜ ਚਮਚੇ ਪਾ ਕੇ। ਵੈਸੇ ਮੈਂ ਵੀ ਖਾਲੀ ਪੇਟ ਹੀ ਪੀਆ ਕਰੂੰਗੀ, ਦੀਪੂ ਦੀ ਡਿਊਟੀ ਲਾਉਂਗੀ, ਮੈਨੂੰ ਖਾਲੀ ਪੇਟ ਪਿਆਇਆ ਕਰੂਗਾ। ਕਬਜੀ ਵਾਲੇ ਨੂੰ ਖਾਲੀ ਪੇਟ ਪੀਣ, ਸ਼ੂਗਰ ਨੂੰ ਇਹ ਚੰਗਾ ਜੀ, ਸਾਰੀਆਂ ਬਿਮਾਰੀਆਂ ਵਾਸਤੇ ਇੱਕੋ ਹੀ ਜੂਸ ਬਹੁਤ ਤਕੜਾ। ਇਹਨੂੰ ਕੱਢ ਕੇ ਰੱਖ ਲਓ, ਇਹ ਤੁਸੀਂ ਹਫ਼ਤਾ ਦਸ ਦਿਨ ਪੀ ਸਕਦੇ ਹੋ। ਉਸ ਤੋਂ ਬਾਅਦ ਔਲੇ ਲਿਆਓ, ਇਹ ਇੱਕ ਜੂਸ ਬਣਾਓ ਪੀਓ, ਜਿੰਨਾ ਚਿਰ ਔਲੇ ਰਹਿਣਗੇ ਇਹਨੂੰ ਪੀਓ, ਫਿਰ ਸਾਲ ਭਰ ਕੰਮ ਕਰਨਗੇ। ਸੋ ਮੇਰੀ ਵੀਡੀਓ ਤੁਹਾਨੂੰ ਜੂਸ ਦੀ, ਆਵਲਾ ਜੂਸ ਦੀ ਕਿੱਦਾਂ ਲੱਗੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਅਸੀਂ ਜਿਹੜਾ ਵੀ ਜੂਸ ਜਾਂ ਜਿਹੜੀ ਚੀਜ਼ ਬਣਾਉਣੇ ਆ ਜਮਾਂ ਸ਼ਰੇਆਮ ਬਣਾਉਣੇ ਆ, ਕੋਈ ਅਸੀਂ ਵੀਡੀਓ ਵਾਹਿਗੁਰੂ ਨੂੰ ਜਾਣ ਕੇ ਸਕਿੱਪ ਨਹੀਂ ਕਰਦੇ, ਕੱਟਦੇ ਨਹੀਂ ਹੈਗੇ ਗੇ, ਤੁਹਾਡੇ ਸਾਹਮਣੇ ਬਣਾਉਣੇ ਆ। ਲੋਕ ਚੀਜ਼ ਬਣੀ ਦਿਖਾ ਦਿੰਦੇ ਆ ਪਰ ਉਹਦੇ ਰਿਜ਼ਲਟ ਬੈਡ ਨਹੀਂ ਦਿਖਾਉਂਦੇ। ਬੈਡ ਰਿਜ਼ਲਟ ਕੋਈ ਚੀਜ਼ ਖਾਣਾ ਬਣਾਉਣਾ ਵਿਚਾਰੀਆਂ ਬੀਬੀਆਂ ਔਖੀਆਂ ਹੋਈ ਜਾਂਦੀਆਂ ਵੀ ਆਹ ਚੀਜ਼ ਮੈਥੋਂ ਬਣੀ ਨਹੀਂ, ਕਿਉਂ ਨਹੀਂ ਬਣੀ, ਪਰ ਉਹ ਤੁਹਾਡੇ ਕੋਲੇ ਸੱਚ ਨਹੀਂ ਦੱਸਦੇ ਜੀ। ਚੀਜ਼ਾਂ 'ਚ ਕਈ ਵਾਰੀ ਮਤਲਬ ਬਣਾਉਂਦੇ ਤਾਂ ਆਪਾਂ ਤੋਂ ਗਲਤ ਵੀ ਹੋ ਜਾਂਦੀਆਂ, ਐਸੀ ਗੱਲ ਨਹੀਂ ਹੁੰਦੀ, ਪਰ ਇਹ ਜੂਸ ਤਾਂ ਬਹੁਤ ਸੌਖੇ ਤਰੀਕੇ ਨਾਲ ਕੱਢਿਆ ਜਾਂਦਾ। ਸਾਰਾ ਕੁਛ ਮੈਂ ਤੁਹਾਨੂੰ ਦੱਸਤਾ, ਫਿਰ ਵੀ ਕੋਈ ਤੁਹਾਨੂੰ ਕੋਈ ਪੁੱਛਣਾ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਸੋ ਆਪ ਸਭ ਨੂੰ ਮੇਰੇ ਵੱਲੋਂ ਤੇ ਮੇਰੇ ਪੁੱਤਰ ਮਹਿਕਦੀਪ ਵੱਲੋਂ ਪਿਆਰ ਭਰੀ ਸਤਿ।
ਸਤਿ ਸ੍ਰੀ ਅਕਾਲ।